ਕੌਡੀ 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 ਕੌਡੀ।
ਕਮੇਟੀਆਂ ਨੂੰ ਹੋਰਾਂ ਟੂਰਨਾਮੈਂਟਾਂ ਤੇ ਵੀ ਬੇਨਤੀ ਕਰਦਾ, ਪੈਸੇ ਦਿਓ ਚਾਹੇ ਵਾਰ ਕੇ ਹੱਥ 'ਚ ਫੜਾ ਦਿਓ ਮੇਰੇ ਵੀਰੋ। ਇਹ ਕਿਹੜਾ ਯਾਰ ਮੇਰੇ ਭਰਾਵੋ, ਮੈਨੂੰ ਹੁਣ ਉਹ ਗੱਲ ਕਹਿਣੀ ਨਹੀਂ ਚਾਹੀਦੀ ਵੀ ਇਹ ਕਿਹੜਾ ਨੱਚਣ ਗਾਉਣ ਵਾਲੇ ਐ ਵੀ ਆਪਾਂ ਉੱਤੋਂ ਦੀ ਸਿੱਟਦੇ ਐ। ਸੋ ਮੇਰੀ ਬੇਨਤੀ ਹੈ, ਮੇਰਾ ਵੀਰ ਕੋਈ ਗੁੱਸਾ ਨਾ ਕਰੇ, ਪਰ ਜਿਹਨੇ ਪੈਸੇ ਦੇਣੇ ਆ ਆਪਦੇ ਵਾਰ ਕੇ ਸਿਰ ਤੋਂ ਹੱਥ 'ਚ ਫੜਾਓ, ਏਦਾਂ ਪਲੇਅਰਾਂ ਦੀ ਡਿਸਰਿਸਪੈਕਟ ਨਾ ਕਰੋ ਮੇਰਾ ਵੀਰ ਬਣ ਕੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਬੁਲਟ ਦੀ ਰੇਡ ਹੈ ਮੇਰੇ ਵੀਰੋ।
ਬੁਲਟ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਬਾਬੇ ਤਰਸੇਮ ਸਿੰਘ ਭੰਡਾਲ ਦਾ ਪੁੱਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਕੋਈ ਕਹਿੰਦਾ ਜੱਦੀ ਪਿੰਡ ਭੰਡਾਲ ਬੇਟ ਹੈ, ਪਰ ਖੇਡਦਾ ਖੀਰਾਂ ਵਾਲੀ ਦੇ ਲਈ, ਕਿਉਂਕਿ ਪਰਿਵਾਰ ਵਸ ਗਿਆ ਖੀਰਾਂ ਵਾਲੀ। ਬਰੇਬਰ ਕਹਿੰਦੇ ਓਏ ਬੁਲਟ ਜ਼ੋਰ ਮਾਰਨਾ ਪੈਣਾ, ਇਹ ਤਾਂ ਬਾਹਲੇ ਚੰਬਰੇ ਆ, ਆਪਣਾ ਆਪ ਆਪ ਹੀ ਛਡਾਉਣਾ ਪੈਣਾ, ਸ਼ਕਤੀਮਾਨ ਨਹੀਂ ਛਡਾਉਣ ਆਉਂਦਾ ਇੱਥੇ ਅੱਜ। ਓਏ ਸ਼ਕਤੀਮਾਨ ਨਹੀਂ ਛਡਾਉਣ ਆਉਂਦਾ, ਇਹ ਤੇ ਆਪ ਹੀ ਛਡਾਉਣਾ ਪੈਣਾ ਆਪਣੇ ਆਪ ਨੂੰ। ਮਾਰ ਜਾਣਾ ਜੇ ਕਿਤੇ ਜੱਫਾ ਲਾ ਕੇ ਛਾਤੀ ਤੇ ਹੱਥ ਜੇ ਮਾਰਦਿਆ ਕਰੇ ਨਾ ਤੇ ਟਰ ਜਾਣਾ, ਕੰਮ ਦੁੱਗਣਾ ਹੋ ਜਾਣਾ। ਰੁਪਿੰਦਰ ਆ ਜਾ ਵੱਡੇ ਬਾਈ ਓਏ।
ਸ਼ੰਕਰ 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 ਸ਼ਿਵ ਸ਼ੰਕਰ ਸ਼ਿਵ ਸ਼ੰਕਰ ਸ਼ਿਵ ਸ਼ੰਕਰ ਸ਼ਿਵ ਸ਼ੰਕਰ ਕਬੱਡੀ ਦਾ ਜਹਾਜ਼ ਆਓ ਸਾਹਮਣੇ ਹੈ। ਆ ਬੱਲੇ ਆ ਬੱਲੇ ਆ ਬੱਲੇ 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 ਬਰੂਸਲੀ ਤੇ ਸ਼ੰਕਰ, ਬਰੂਸਲੀ ਤੇ ਸ਼ੰਕਰ, ਬਰੂਸਲੀ ਤੇ
ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਮੇਲਾ ਬਣ ਗਿਆ ਨਡਾਲੇ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।